ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਾਂ ਵਿਜ਼ਿਟ ਹੈਗੀ ਆ ਪਿੰਡ ਢਿੰਗ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਮਜੀਠਾ।
ਨੰਗਲ।
ਤੇ ਅੱਜ ਢਿੰਗ ਤੇ ਕੜਿੱਲ ਇਹ ਦੋਵੇਂ ਭਰਾ ਇਕੱਠੇ ਹੋ ਗਏ ਕਿਉਂਕਿ ਇਹਨਾਂ ਇਹਨਾਂ ਨੇ ਵਿਚਾਰਿਆਂ ਨੇ ਆਪਦਾ ਕੰਮ ਕਰ ਲਿਆ। ਠੀਕ ਹੈ, ਚਲੋ ਬਹੁਤ ਵਧੀਆ ਕੀਤਾ, ਬਹੁਤ ਬਹੁਤ ਮੁਬਾਰਕ ਹੈ ਇਹਨਾਂ ਨੂੰ। ਤੇ ਗਾਵਾਂ ਦਾ ਸਟਾਰਟਿੰਗ ਤਾਂ ਗਾਵਾਂ ਦੀ ਕੀਤੀ ਆ ਤੇ ਬਾਕੀ ਇਹ ਭਾਈ ਇਹਨਾਂ ਨੇ ਗੱਲਬਾਤ ਕਰੀ ਹੈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਵੀਰ।
ਪਹਿਲਾਂ ਤੁਹਾਨੂੰ ਸਾਰਿਆਂ ਨੂੰ ਭਾਈ ਬਹੁਤ ਬਹੁਤ ਮੁਬਾਰਕਾਂ
ਸਤਿ ਸ਼੍ਰੀ ਅਕਾਲ ਬਾਈ ਜੀ।
ਤੁਹਾਨੂੰ ਬਹੁਤ ਬਹੁਤ ਭਾਈ ਜੀ।
ਤੇ ਲੱਖਾ ਜੀ ਤੁਹਾਨੂੰ ਬਹੁਤ ਮੁਬਾਰਕਾਂ, ਠੀਕ ਹੈ ਨਾ।
ਲੱਖਾ ਆਪਣਾ ਵੀਰ ਆ, ਵੱਡਾ ਵੀਰ ਆਏ ਨਾਲ।
ਆ ਆਪਣਾ ਉਸਤਾਦ ਆ ਵਪਾਰ ਲੈਣ ਚ ਜੀ।
ਚਲੋ ਬਾਕੀ ਮੇਨ ਗੱਲ ਪਤਾ ਕੀ ਹੁੰਦੀ ਆ, ਉਹ ਵੀ ਵਪਾਰ ਕਰਦੇ ਆ,
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ।
ਜੈਲਸੀ ਹੈ ਨਹੀਂ, ਸਹੀ
ਹਾਂਜੀ
ਨਾ ਨਾ ਜੀ, ਹਾਂਜੀ, ਸਹੀ ਗੱਲ ਜੀ।
ਹੈ ਨਹੀਂ। ਤੁਸੀਂ ਆਪਦਾ ਕੰਮ ਕੀਤਾ ਬਹੁਤ ਸੋਹਣਾ, ਸਾਨੂੰ ਬੜੀ ਖੁਸ਼ੀ ਹੋਈ ਆ।
ਹਾਂਜੀ ਹਾਂਜੀ
ਤੇ ਮੇਰਾ ਵੀਰ ਇੱਕ ਬੇਨਤੀ ਕਰਨਾ ਚਾਹੁੰਦਾ, ਜਦੋਂ ਅੱਗੇ ਪਤਾ ਕੀਤੀ ਕਿ ਨਹੀਂ ਕੀਤੀ, ਐ ਕਿ ਇਹਨਾਂ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਜੇ ਮੇਰੇ ਭਰਾ, ਠੀਕ ਹੈ। ਹਰ ਵਕਤ ਹੀ ਕੋਈ ਚਾਰ ਪੰਜ ਦੇ ਲਗਭਗ ਨਗਦ ਰਹਿਣਗੇ, ਠੀਕ ਹੈ ਨਾ।
ਰਹਿਣਗੇ। ਹਾਂਜੀ
ਬਾਕੀ ਸੰਦੀਪ ਵੀਰ, ਇਹਨਾਂ ਵੀਰਾਂ ਨੇ ਮਿਹਨਤ ਕੀਤੀ ਵਿਚਾਰਾਂ ਬੜੀ, ਜਾਂਦੇ ਸੀ ਮੈਂ ਕਿਹਾ ਆਪਣਾ ਤੁਸੀਂ ਮਾਲ ਲੈ ਕੇ ਆਪਣਾ ਸਟਾਰਟਿੰਗ ਕਰੋ।
ਹਾਂਜੀ ਹਾਂ, ਨਹੀਂ ਨਹੀਂ ਬਿਲਕੁਲ। ਚਲੋ ਜਿਹਨੇ ਜਿਹਨੇ ਕੰਮ ਕਰ ਲਿਆ, ਕਿਸੇ ਵੀ ਕਦੇ ਕਰ ਲਿਆ, ਬਹੁਤ ਸੋਹਣਾ ਕਰ ਲਿਆ, ਠੀਕ ਹੈ ਨਾ, ਮਿਹਨਤ ਕੀਤੀ ਆ।
ਨਹੀਂ ਕੀਤਾ, ਹਾਂਜੀ ਹਾਂਜੀ ਬੜੀ ਮਿਹਨਤ ਕੀਤੀ ਹੈ ਜੀ, ਬੜੀ ਮਿਹਨਤ ਕੀਤੀ।
ਪਰ ਅਸੀਂ ਵੀ ਕਿਸੇ ਦਾ ਕੰਮ ਕਰਦੇ ਸੀ ਥੱਲੇ ਹੈ, ਸਾਨੂੰ ਨੀ ਪਤਾ।
ਪਛਾਣ ਸੰਦੀਪ ਵੀਰ ਇਹਨਾਂ ਨੂੰ ਪੂਰੀ ਪਛਾਣ ਆ, ਪੂਰੀ ਪਛਾਣ ਹੈ ਇਹਨਾਂ ਨੂੰ ਮਾਲ ਦੀ।
ਦੱਸ ਇਹ ਦੱਸ ਦਿੰਦੇ ਕਿ ਫਲਾਣੇ ਬਈ ਆ, ਕਿੰਨੇ ਤੋਲ ਕੇ ਦੱਸ ਦਿੰਦੇ ਆ, ਨਹੀਂ ਬਾਈ ਜੀ?
ਹਾਂਜੀ, ਤੋਲ ਕੇ ਦੱਸ ਦਿੰਦੇ। ਹਾਂਜੀ,
ਬਿਲ ਸਹੀ ਗੱਲ ਹੈ।
ਹਾਂ, ਤੇ ਬਾਕੀ ਆਹ ਸਰਪੰਚ ਸਾਹਿਬ ਆ ਢਿੰਗ ਜੀ ਦੇ, ਮਤਲਬ ਵੱਡੇ
ਦੋ ਵੈੜਾਂ ਕੱਲ
ਵੱਡੇ ਵੱਡੇ ਭਰਾ।
ਭਾਈ ਜੀ ਹੈ, ਹੈਂ।
ਹਾਂਜੀ
ਚਲੋ ਇਹਨਾਂ ਸੰਯੋਗ ਨਾਲ ਹੀ ਹੈ ਜੀ, ਠੀਕ ਹੈ ਨਾ।
ਹਾਂਜੀ ਹਾਂਜੀ।
ਪਿੰਡ ਢਿੰਗ ਨੰਗਲ ਸਾਡਾ।
ਹਾਂ, ਪਿੰਡ ਢਿੰਗ ਨਾ,
ਪਿੰਡ ਢਿੰਗ ਨੰਗਲ ਜੇ, ਪਿੰਡ ਢਿੰਗ ਨੰਗਲ,
ਢਿੰਗ ਨੰਗਲ।
ਤੇ ਤੇ ਢਿੰਗ ਨਾ, ਢਿੰਗ ਨਾ ਹੀ ਪਿੰਡ ਦਾ ਹੈ।
ਉਹਦਾ ਢਿੰਗ ਕਹਿੰਦੇ ਆਪਾਂ ਢਿੰਗ ਦੇ ਕੜੇ।
ਉਹ ਮੈਨੂੰ ਨੀ ਪਤਾ ਸੀ ਕਿ ਤੁਹਾਡਾ ਪਿੰਡ ਹੀ ਢਿੰਗ ਆ,
ਢਿੰਗ ਦੇ ਕੜੇ ਦਾ
ਹਾਂਜੀ ਹਾਂਜੀ,
ਉਹਦਾ ਮੈਨੂੰ ਤਾਂ ਦੱਸਿਆ ਬੱਕਰਾ।
ਸਾਡੀ ਫਿਰ ਜੋੜੀ ਪ੍ਰਸਿੱਧ ਆ ਨਾ ਢਿੰਗ ਤੇ ਕੜੇਲ
ਢਿੰਗ ਨੰਗਲ।
ਹਾਂ ਠੀਕ ਨਾ।
ਦੀ।
ਤੇ ਉਹ ਜਿਵੇਂ ਕਿ ਆਪਣਾ ਨਾ ਉੱਥੇ ਪੱਟੀ ਦੇ ਹੈਗਾ,
ਹਾਂਜੀ
ਹਾਂਜੀ ਹਾਂਜੀ।
ਉਹ ਜਦੋਂ ਆਪਾਂ ਕਹਿੰਦੇ ਹੁੰਦੇ ਸੀ ਕਿ ਸੱਜੀਆਂ ਖੱਬੀਆਂ ਬਾਹਾਂ,
ਹਾਂਜੀ ਹਾਂਜੀ। ਹਾਂਜੀ।
ਹਾਂਜੀ ਹਾਂਜੀ
ਅੱਜ ਸੱਜੀਆਂ ਖੱਬੀਆਂ ਬਾਹਾਂ ਵੀ ਇੱਕ ਹੀ ਬਣ ਗਿਆ
ਆਏ
ਇਕੱਠੇ ਹੋ ਗਏ।
ਵਾ।
ਇਕੱਠੀਆਂ ਹੋ ਗਈਆਂ ਸਾਡੀ ਬਾਬਾ।
ਤੇ ਮੇਰਾ ਭਰਾ ਹੀ ਰਿਹਾ ਜੀ ਹੁਣ, ਠੀਕ ਹੈ ਨਾ।
ਨਹੀਂ ਨਹੀਂ, ਹਾਂਜੀ ਹਾਂਜੀ।
ਹਾਂਜੀ ਹਾਂਜੀ
ਘੱਟ ਕਰ ਦੋ ਵੇਚ ਲਓ, ਇੱਕ ਵੇਚ ਲਓ, ਪਰ ਵੇਚਿਆ ਸਹੀ।
ਹਾਂਜੀ ਹਾਂਜੀ। ਹਿਸਾਬ
ਨਹੀਂ ਨਹੀਂ, ਕੰਮ ਸਾ ਕੱਲ ਵੇਚੀਆਂ ਬਾਈ ਜੀ ਦੋ, ਬਾਬੇ ਦੀ ਕਿਰਪਾ ਨਾਲ ਬੋਣੀ ਕੀਤੀ।
ਹਾਂ, ਉਹ ਨਹੀਂ ਕਰ ਲਈ।
ਹਾਂਜੀ ਹਾਂਜੀ।
ਆ ਹਿਸਾਬ ਸੁਥਰਾ ਹੋਇਆ ਕੰਮ।
ਚੰਗੇ ਫਿਰ, ਕਿਵੇਂ ਠੀਕ ਠਾਕ ਹੈ?
ਬੜੀ ਕਿਰਪਾ ਵੀਰ ਜੀ, ਬੜਾ ਨਜ਼ਾਰਾ ਆ ਗਿਆ
ਆਂਦਾ ਆਨੰਦ ਆਨੰਦ ਆਇਆ ਬੇਟੇ ਬਹੁਤ ਆਨੰਦ।
ਬਾਕੀ ਲੱਖੇ ਭਰਾ ਨੇ ਬੜਾ ਸਾਥ ਦਿੱਤਾ, ਐਵੇਂ ਕਹਿਣ ਦੀ ਗੱਲ ਨਹੀਂ।
ਦਿੱਤਾ। ਇਹਨਾਂ ਆਖਿਆ ਵੀ ਆਪਣੇ ਲਿਆ ਕੇ ਇੱਕ ਦੋ ਭਾਵੇਂ ਵੇਚਿਆ ਕਰੋ, ਵੇਚਿਆ ਕਰੋ।
ਮੈਂ ਆਹ ਕੋਈ ਗੱਲ ਨੀ ਪਰਵਾਹ, ਅਸੀਂ ਵੀ ਘੱਲਦਿਆ ਕਰਾਂਗੇ
ਬਿਲਕੁਲ।
ਹਾਂ, ਤੁਸੀਂ ਵੀਡੀਓ ਪਾ ਦਿਆ ਕਰੋ।
ਦੋ ਤਿੰਨ ਵੈੜਾਂ ਚੰਗੀਆਂ।
ਆਂਦੇ ਪੈਸੇ ਦੀ ਕੋਈ ਪਰਵਾਹ ਨਹੀਂ, ਭਾਵੇਂ
ਬੜੀ ਕਿਰਪਾ।
ਨਹੀਂ ਚਲੋ ਐਂ ਹੀ ਆ ਦੱਸ।
ਜਿੰਨੀਆਂ ਮਰਜ਼ੀ ਲੈ ਆਓ।
ਸ਼ੁਰੂ ਪਹਿਲਾਂ ਸ਼ੁਰੂ ਤੋਂ ਇਹਨਾਂ ਨਾਲ ਕੰਮ ਕੀਤਾ, ਪਹਿਲਾਂ ਇਹਨਾਂ ਨਾਲ ਸ਼ੁਰੂ ਤੋਂ ਕੰਮ ਕੀਤਾ ਹੈ।
ਹਾਂਜੀ ਹਾਂ, ਪਹਿਲੇ ਉੱਥੋਂ ਕੰਮ ਕੀਤਾ।
ਹਾਂਜੀ ਹਾਂਜੀ, ਪਹਿਲਾਂ ਇਹਨਾਂ ਨਾਲ ਕੰਮ ਕੀਤਾ ਸ਼ੁਰੂ ਤੋਂ
ਉਸਤਾਦ ਆਈ ਆਪਣੇ ਵਪਾਰ ਲੈ ਜਿੰਨਾ ਪਾਇਆ,
ਨਹੀਂ, ਪਹਿਲੇ ਉੱਥੇ ਹੀ ਕੰਮ ਕੀਤਾ,
ਕੀਤਾ ਇਹਨਾਂ ਕੀਤਾ।
ਕਿਉਂਕਿ ਜੱਸੇ ਨਾਲ ਬੜਾ ਪਿਆਰ,
ਉਹਦੀ ਗਾਂਹ ਗਏ, ਚਲੋ ਗਾਂਹ ਕਿਤੇ ਹੋਰ ਕਿਤੇ ਹੋਰ, ਫਿਰ ਕਿਹੜੀ ਗੱਲ ਆ, ਕੋਈ ਗੱਲ ਨਹੀਂ,
ਆਹ ਗਾ ਜੋ ਜੋ ਹੁੰਦਾ ਗਿਆ, ਪਰ ਪਹਿਲਾਂ ਇਹਨਾਂ ਨਾਲ ਕੀਤਾ। ਹਾਂ
ਕੋਈ ਗੱਲ ਨੀ ਸੰਦੀਪ, ਮਈਆਂ ਵੀ ਇੱਕ ਦੋ ਲਿਆ ਕਰਾਂਗੇ ਇੱਥੇ।
ਆਪਾਂ ਮਿਹਨਤ ਹੀ ਕੀਤੀ, ਮਿਹਨਤ ਕੀਤੀ ਆ।
ਹਾਂ, ਕੋਈ ਲਿਆ ਕਰਾਂਗੇ ਮਈਆਂ ਵੀ, ਮਈਆਂ ਵੀ ਲਿਆ ਕਰਾਂਗੇ।
ਜੱਸੇ ਨਾਲ ਬੜਾ ਪਿਆਰ ਹੁੰਦਾ, ਭਰਤੀਆਂ ਵੇਖੀ ਦੀਆਂ ਰੋਂਦਾ, ਬਾਅਦ ਪਿਆਰ ਪੈ ਗਿਆ, ਵਪਾਰ ਕਰਦੇ ਪਹਿਲੇ ਦਿਨ ਤੋਂ ਹੀ
ਹਾਂ,
ਹਾਂਜੀ, ਚਲੋ
ਬਾਅਦ। ਹਾਂਜੀ।
ਤੇ ਅੱਜ ਫਿਰ ਕਿੰਨੀਆਂ ਫਿਰ?
ਚਲੋ ਕਰੋ ਸ਼ੁਰੂ।
ਵੀਰ ਜੀ ਪੰਜ ਜੇ, ਪੰਜ।
ਪੰਜ ਗਾਵਾਂ ਸਾਰੇ ਸੱਜਣਾ ਹੀ ਆ।
ਇਹ ਤਿੰਨ ਸੂਈਆਂ ਤੇ ਇੱਕ ਸੂਣ ਵਾਲੀ ਹੈ ਤੇ ਇੱਕ ਤੋਕੜ ਆ।
ਤੋਕੜ ਤੋਕੜ ਤੇ ਲੱਗੇ ਫਿਰ ਹਨਾ।
ਹਾਂਜੀ, ਚਲੋ ਜਦੋਂ ਮਰਜ਼ੀ ਲਾ ਜਾਓ,
ਇੱਧਰ ਆਓ ਫਿਰ, ਇੱਧਰ ਆਓ
ਸੱਜਣ ਤੋਂ ਲੱਗ
ਸੱਜੇ ਲੱਗੇ ਸੱਜੇ ਤੋਂ।
ਯਾਰ। ਇਹ ਕਹਿੰਦਾ ਪੂਰੀ ਨਵਾਜ਼ਾ ਚੁੰਨੀਆਂ ਜੰਨੀਆਂ ਪਾਈਆਂ ਹੁੰਦਾ, ਘੁੰਗਰੂ ਘੁੰਗਰੇ ਪਾਏ ਆ।
ਹਾਂ, ਇਹ ਵੀਰ ਜੀ ਕੱਲ ਦੀ ਵੈੜ ਸੂਈ ਜੇ ਤੇ ਪਹਿਲਾ ਸੂਆ, ਚਾਰ ਦੰਦ ਵੈੜ ਆ, ਠੰਡੀ ਧੀਰੀ ਵੈੜ ਆ।
ਹਾਂਜੀ, ਲਓ ਵੇਖੋ, ਪਹਿਲਾ ਸੂਆ, ਚਾਰ ਦੰਦ ਬਹਿਣ ਤੇ ਕਿੱਧਰ ਤੁਰ ਗਏ ਬਾਈ?
ਹਾਂਜੀ ਦੰਦ ਵੈੜ ਆ। ਹਾਂਜੀ ਹਾਂਜੀ। ਐ ਨੂੰ ਬਾਹਰ ਬਾਹਰ ਤੋਰ ਬਾਹਰ ਤੋਰ ਦੇ ਵੀ।
ਐਂ ਹੀ ਤੁਰੋ ਬਾਹਰ ਨੂੰ। ਲਓ ਤੇ ਕਿੰਨਾ ਬੋਲਾ ਢੇਂਗਾ?
ਬੋਲਾ ਵੀ ਜੀ ਅੱਠ ਲਾ ਲਏ, ਸੱਤ ਲਾ ਲਏ, ਪਹਿਲੇ ਸੂਆ ਇਹ ਸੂਈ ਜੇ।
ਅੱਠ ਲਾ ਲਓ, ਸੱਤ ਲਾ ਲਓ ਤੇ ਵੇਖੋ ਕਰਾ ਦੀ ਬੱਚਾ ਮਗਰ ਬੋਲਾ ਹੀ ਬੋਲਾ ਹੀ।
ਹਾਂਜੀ ਹਾਂਜੀ। ਬਾਕੀ ਗਾੜੀ ਇਹ ਤੇ ਬੋਲਾ ਹੀ ਜੇ। ਹਾਂਜੀ ਹਾਂਜੀ, ਬੋਲਾ ਇਹਦੇ ਤੇ, ਇਹਦੇ ਵਿੱਚ ਹੀ ਬੋਲਾ ਹੀ ਜੇ।
ਆ ਜਾਓ ਕਰਾ ਦੇ, ਲਿਆਓ, ਆ ਜਾਓ ਫਿਰ, ਮੈਂ ਲਿਆਓ।
ਲੋ ਲੋ।
ਬਾਕੀ ਠੰਡੀਆਂ ਠੁੰਡੀਆਂ ਬੜੀਆਂ, ਜੇ ਦੀ ਮਰਜ਼ੀ ਬਹਿ ਜਾ, ਕੋਈ ਗੱਲ ਨਹੀਂ।
ਨਹੀਂ ਠੀਕ ਹੈ, ਦੇਖੀ ਜਾਂਦੀ।
ਹਾਂ, ਠੰਡੀਆਂ ਵੀਰ ਜੀ,
ਹਾਂਜੀ,
ਆ ਬਾਈ ਜੀ ਇੱਕੋ ਰੇੜੀ ਕਰਨਾ ਫਿਕਸ ਹੀ
ਇੱਕੋ ਰੇੜੀ ਛੋੜੀ, ਕੋਈ ਘਟਾਣ ਵਧਾਣ ਨਹੀਂ
ਛੋੜ ਹੀ ਵੀਰ ਜੀ।
ਅਠੱਤੀ ਹਜ਼ਾਰ ਦੀ ਵੈੜ ਦੇ ਦਾਂਗੇ, ਸੌ ਰੁਪਿਆ ਛੋੜ,
ਹੈ।
ਪੰਜ ਸੌ ਕਰ ਦਾਂਗੇ ਵੀਰ ਜੀ,
ਸਾਢੇ ਸੈਂਤੀ ਦੀ।
ਸਾਢੇ ਸੈਂਤੀ ਚੱਲਣ ਦੋ।
ਸਾਢੇ ਸੈਂਤੀ ਹਜ਼ਾਰ ਦੀ ਵੈੜ ਦਵਾਂਗੇ ਵੀਰ ਜੀ। ਹਾਂ ਨਾ ਹੀ ਇਹ ਵੀ ਸੂਈ ਆ, ਪਹਿਲਾ ਸੂਆ।
ਚਲੋ ਆ ਜਾਓ ਕਰਾ ਦੇ। ਇਹ ਵੀ ਪਹਿਲਾ ਸੂਆ, ਇਹ ਵੀ ਤੋਰੋ।
ਹਾਂਜੀ,
ਲੋ ਜੀ, ਵੀ ਪਹਿਲਾ ਸੂਆ ਹੈ, ਕੱਲ ਦੀ ਸੂਈ ਹੈ ਇਹ ਵੀ।
ਇਹ ਵੀ ਕੱਲ ਦੀ ਸੂਈ ਹੈ ਵੀਰ ਜੀ, ਕੱਲ ਦੀ ਸੂਈ ਸੇਰ ਦੀ ਇਹ ਵੀ ਮਨੇਰ ਦੀ। ਹਾਂਜੀ।
ਪਰ ਰਹੇਗਾ ਮੈੜਾ ਬੜਾ ਬਹੁਤ ਟੌਪ ਦੇ ਕੱਢ ਕੇ ਲੈਂਦੀ ਆ।
ਆ ਚਲੋ ਵੀਰ ਜੀ, ਇਸ ਤਰ੍ਹਾਂ ਹੀ ਹੈ
ਆ ਮਾਰਾ ਦੇਣ ਵਾਲਾ
ਨਾ ਦੇਖੋ ਜੀ ਕਰਾ ਦੇ ਚੁਆਈ ਢੰਗ ਵਧੀਆ।
ਵੀਰ ਜੀ, ਇੱਕ ਨੰਬਰ ਦੀ ਫੁੱਲ, ਕੋਈ ਰੱਸੀ ਕੋਈ ਨਿਆਣਾ ਨਹੀਂ ਪਾਉਣਾ, ਕੋਈ ਕੁਝ ਨਹੀਂ ਕਰਨਾ।
ਦਵਾਈ ਵੀਰ ਜੀ, ਆਇਆ ਹੱਥ ਲਾਉਣ ਦੀ ਲੋੜ ਨਹੀਂ ਤੇ
ਮੈਂ ਠੀਕ ਆ, ਆ ਜਾਓ ਕਰਾ ਦੇ।
ਥਾਂ ਤੁਹਾਨੂੰ ਵਿਖਾਓ ਵੀਰ ਜੀ, ਸ਼ੰਭੂ ਵੀ ਥਾਂ ਤੁਹਾਨੂੰ ਵਿਖਾ, ਮਾਝਾ ਥਾਂ ਲੱਗਾ ਜੀ ਵੇਖੋ।
ਐਂ ਦਿਖਾ ਸ਼ਬੋ ਥਾਂ ਤੋਂ ਕਰਾ ਦੇ।
ਬਾਰਾਂ ਬਾਰਾਂ ਕਿਲੋ ਐ ਰਮਾਨ ਨਾਲ ਬਾਈ ਜੀ ਪਹਿਲਾਂ ਵੱਛੀਆਂ ਦੁੱਧ ਦੇ ਦੇਣਗੀਆਂ।
ਮੱਝਾਂ ਦਾ ਬਸ ਠੀਕ, ਚੱਲਣ ਦੋ।
ਹਾਂਜੀ ਹਾਂਜੀ।
ਸਾਫ ਸੂਫ ਬੜੀਆਂ ਠੰਡੀਆਂ ਫਿਰ।
ਠੀਕ ਆ। ਹਾਂਜੀ,
ਇਹ ਵੀ ਵੀਰ ਜੀ ਅਠੱਤੀ ਹਜ਼ਾਰ ਦੀ, ਪੰਜ ਸੌ
ਪੰਜ ਸੌ ਹੀ ਛੋੜ,
ਪੰਜ ਸੌ ਛੋੜ।
ਛੋੜ।
ਪੰਜ ਸੌ ਹੀ ਛੋੜ ਹੋਣੀ, ਪੱਕੇ ਹੀ ਮੁੱਲ ਆ ਬਾਈ ਉਹਨਾਂ ਦੇ।
ਹਾਂਜੀ ਹਾਂਜੀ, ਪੱਕੇ ਮੁੱਲ ਐ ਬਾਅਦ ਛੋਟਾ।
ਚਲੋ ਇਹ ਗੱਬਣਾ
ਇਹ ਵੀ ਸੂਈ ਵੀਰ ਜੀ, ਬੋਲਾ ਚੌਦਾਂ ਕਿਲੋ,
ਆ ਸੂਈ ਜਿਹਨੂੰ ਤੀਜਾ ਦਿਨ ਜੇ, ਤੇਰਾਂ ਚੌਦਾਂ ਕਿਲੋ ਬੋਲਾ ਤਿਆਰ ਜੇ।
ਤੇਰਾਂ ਚੌਦਾਂ ਕੋਲ ਬੋਲੇ ਦੇ ਜੀ। ਤੇ ਵੇਖੋ ਤਰੋਸ ਤੇ ਬੈਠ ਦਾ ਥਾਲੇ ਵੇਖੋ ਕਰਾ ਦੇ।
ਮੱਛੀ ਮਗਰ ਆ, ਮੱਛੀ ਮਗਰ ਵੀਰ ਜੀ।
ਨਹੀਂ ਠੀਕ ਹੈ ਫਿਰ, ਬਿਲਕੁਲ ਬਿਲਕੁਲ। ਚੁਆਈ ਚੰਗਾ ਵਧੀਆ ਨਾ।
ਵਧੀਆ ਵਧੀਆ ਵੀਰ ਜੀ,
ਜਵਾਈ ਇੱਕ ਨੰਬਰ ਬਾਈ ਜੀ।
ਹਾਂ ਦੋ,
ਟੌਪ ਦੀ ਵੀਰ ਜੀ। ਗਾਈ ਨਹੀਂ ਮਾੜੀ ਲਿਆਉਣੀ, ਜੇ ਲਿਆਉਣੀ ਚੰਗੀ ਲਿਆਉਣੀ ਆ, ਮਾੜੀ ਵੈੜ ਲਿਆਉਣੀ।
ਬਸ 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 ਬਸ,
ਦੂਜੇ ਸੌ ਸੂਈ ਵੀਰ ਜੀ ਇਹ।
ਬਿਲਕੁਲ ਬਿਲਕੁਲ ਬਿਲਕੁਲ। ਹਾਂ ਦੋ, ਨਹੀਂ ਬੈਠਾ ਸੋਹਣੇ ਸਾਰੇ।
ਹਾਂਜੀ ਹਾਂਜੀ। ਵੈੜ ਆ ਚੌਦਾਂ ਪੰਦਰਾਂ ਕਿਲੋ ਬੋਲਾ ਹੀ ਆ, ਵੱਛੀ ਮਗਰ ਆ।
ਠੀਕ ਆ,
ਇਹ ਹਾਂ ਨਾ ਵੀਰ ਜੀ ਸੱਠ ਹਜ਼ਾਰ ਤੇਰੀ ਪੰਜ ਸੌ ਰੁਪਿਆ ਛੋੜ ਆ, ਛੋੜ ਹੀ ਆ ਬਸ।
ਸੱਠ ਹਜ਼ਾਰ ਤੋਂ ਪੰਜ ਸੌ ਛੋੜ। ਚਲੋ ਆ ਜਾਓ ਇੱਧਰ।
ਇਹ ਸੂਣ ਵਾਲੀ ਵੀਰ ਜੀ
ਇਹ ਸੂਣ ਵਾਲੀ ਆ
ਐਰੇ ਵੀਰ ਜੀ, ਵੀਹ ਤਰੀਕ ਨੂੰ ਦਿਨ ਪੂਰੇ, ਪਹਿਲਣ ਵੱਛੀ ਨੇ ਸੋਲਾਂ ਕਿਲੋ ਦੁੱਧ ਕੱਢਿਆ।
ਜਰਸੀ, ਜਰਸੀ ਜੇ,
ਹੈ
ਜਰਸੀ ਵੱਛੀ ਪਹਿਲਣ ਨੇ
ਜਰਸੀ ਜੇ।
ਜਰਸੀ।
ਸੋਲਾਂ ਕਿਲੋ ਦੁੱਧ ਕੱਢਿਆ ਜੇ।
ਲਓ ਇਹ ਵੀ ਦੇਖੋ ਕਰਾ ਦੇ। ਇਹ ਗੱਭਣ ਹੈ ਨਾ?
ਹਾਂਜੀ, ਵੀਹ ਤਰੀਕ ਨੂੰ ਦਿਨ ਪੂਰੇ ਆਰੇ।
ਹਾਂਜੀ, ਗੱਬਾ
ਵਾਹ, ਬਸ ਠੀਕ ਹੈ ਫਿਰ,
ਵੱਡੀ ਵੱਛੀ ਰਾਜੀ ਰੂਜੀ ਫੁੱਲ।
ਆ ਜਾਓ ਜੀ, ਆ ਜਾਓ,
ਜਰਸੀ ਵੀ ਠੰਡੀ ਤੇਰੀ ਆ, ਉਹੋ ਜਿਹਾ ਕੰਮ ਨਹੀਂ ਆ, ਠੰਡੀ ਤੇਰੀ ਜਰਸੀ।
ਲਿਆਓ। ਨਹੀਂ ਜਰਸੀ ਬੈੜ ਬਹੁਤ ਚੰਗੀ, ਨਾਲੇ ਬੜੋ ਚੰਗੀ ਥੱਲੋਂ।
ਹਾਂਜੀ ਹਾਂਜੀ ਵੀਰ ਜੀ, ਹਾਂਜੀ ਹਾਂਜੀ।
ਹਾਲੇ ਵੀਹ ਨੂੰ ਦਿਨ ਪੂਰੇ ਜਾਦੇ।
ਹਾਂਜੀ ਢੰਗ ਜੀ,
ਵੱਛੀ ਦੇ ਵੀਰ ਜੀ ਤਿਆਰ ਹੋਵੇ ਨਾ ਤੇ ਪੈਂਹਠ ਹਜ਼ਾਰ ਦੀ ਆ, ਹੁਣ ਵੱਛੀ ਦੇ ਦਾਂਗੇ ਪਚਵੰਜਾ ਹਜ਼ਾਰ ਦੀ, ਪੰਜ ਸੌ ਰੁਪਿਆ ਛੋੜ।
ਚਲੋ ਸਾਢੇ ਚੁਰੰਜਾ ਦੀ,
ਹਾਂਜੀ,
ਚੁਰੰਜਾ ਦੇ ਦਾਂਗੇ,
ਚੁਰੰਜਾ ਹਜ਼ਾਰ।
ਚੁਰੰਜਾ ਦੀ ਦੇ ਦਾਂਗੇ।
ਚੁਰੰਜਾ ਦੇ ਦਾਂਗੇ।
ਬਸ ਠੀਕ। ਇਹ ਆ ਗਈ ਤੋਕੜ।
ਹਾਂ, ਇਹ ਵੀਰ ਜੀ ਦੁੱਧ ਹੈਗਾ ਜੇ ਪੰਜ ਛੇ ਕਿਲੋ, ਇਹ ਜਮਾਂਦੂ ਤਿੱਲੜ ਆ।
ਠੀਕ ਹੈ, ਤਿੱਲੜਾ।
ਹਾਂਜੀ, ਜਮਾਂਦੂ ਤਿੱਲੜ ਆ।
ਲਓ ਜੀ, ਪੰਜ ਛੇ ਕਿਲੋ ਦੁੱਧ ਆ, ਜਮਾਂਦਰੂ ਤਿੱਲੜਾ।
ਹਾਂਜੀ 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 ਹਾਂਜੀ।
ਆ ਘਰ ਦੀ ਗਾਂ ਆ ਵੀਰ ਦੀ, ਦੁੱਧ ਸੱਜਰ ਦਿੰਦੀ ਸੋਲਾਂ ਸਤਾਰਾਂ ਕਿਲੋ, ਫਿਰ ਹੁਣ ਵਪਾਰ ਕਰਕੇ ਸਾਂਭੇ ਨਹੀਂ ਆਉਂਦੀ।
ਠੀਕ ਆ। ਨਹੀਂ ਨਹੀਂ, ਬਿਲਕੁਲ ਬਿਲਕੁਲ ਬਿਲਕੁਲ। ਆ ਜਾਓ, ਆ ਜਾਓ,
ਇਹ ਵੀ ਸੀਰਾ ਸ਼ੰਭੂ ਪਾ ਨਹੀਂ ਤੇਰਾ ਮਰਜ਼ੀ ਫਿਰ।
ਆ ਜਾਓ ਕਰਾ।
ਲੈ ਵੀ ਚੰਗੇ, ਲਾਸਟ ਵੀ ਸੀ ਹੁਣ।
ਇਹ ਦੇ ਦਾਂਗੇ ਵੀਰ ਜੀ ਨੌ ਹਜ਼ਾਰ ਦੀ।
ਵੇਖ ਲਓ, ਨੌ ਹਜ਼ਾਰ ਦੇ ਪੰਜ ਛੇ ਦੁੱਧ ਹੈਗਾ, ਠੀਕ ਆ।
ਆ ਹੈਗਾ ਹੈਗਾ।
ਅੱਠ ਦੀ ਦੇ ਦਾਂਗੇ ਬਾਈ ਜੀ।
ਅੱਠ ਦੀ ਜਾਣ ਦੋ। ਚਲੋ ਤੇ ਵੇਖ ਲਓ ਮੇਰਾ ਭਰਾ, ਦੋ ਚਾਰ ਪੰਜ ਸਟਾਰਟਿੰਗ ਪੰਜ ਕਿੱਥੋਂ ਤੋਂ ਸ਼ੁਰੂਆਤ ਆ।
ਆ ਦੇ ਦਾਂਗੇ, ਦੇ ਦਾਂਗੇ। ਹਾਂਜੀ ਹਾਂਜੀ।
ਬਾਕੀ ਚਲੋ ਵੱਧ ਤੋਂ ਵੱਧ ਸਾਥ ਦੋ ਨੇ ਵਿਚਾਰਿਆਂ ਦਾ, ਠੀਕ ਹੈ।
ਆ ਵੱਧ ਤੋਂ ਵੱਧ ਲਿਆ ਕਰ ਬਾਬੇ ਕਿਰਪਾ।
ਗਾਂ ਹੋਰ ਮਾਲ ਲਿਆਣ, ਹੈ ਨੀ ਜੀ?
ਹਾਂਜੀ ਹਾਂਜੀ ਵੀਰ।
ਹਾਂ, ਤੇ ਆਓ, ਕੋਈ ਗੱਲ ਨਹੀਂ, ਨਹੀਂ ਗੱਲ ਹੈਗੀ, ਛੋਟਾ ਜਿਹਾ ਮੁਨਾਫਾ ਲੈ ਕੇ।
ਦੋ ਟਾਈਮ ਚੋ ਖੜੋ, ਸੂਆ ਵਾਲਾ ਡੰਗਰ ਤਸੱਲੀ ਗੱਭਣ ਕਰਕੇ ਤਸੱਲੀ ਕਰਕੇ ਖੜੋ।
ਹਾਂ ਬਿਲਕੁਲ, ਛੋਟਾ ਜਿਹਾ ਮੁਨਾਫੇ ਨਾਲ, ਠੀਕ ਹੈ।
ਹਾਂਜੀ ਹਾਂਜੀ, ਛੋਟਾ ਛੋਟਾ ਹੀ ਵੀਰ ਜੀ।
ਚਲੋ ਜੀ, ਬੋਲੋ ਫਿਰ ਨੰਬਰ।
ਨਵਾਂ
ਨੰਬਰ ਲੈ ਲਓ ਅਠਾਨਵੇਂ ਸੱਤ ਸੌ ਛੱਬੀ ਸੋਲਾਂ ਜ਼ੀਰੋ ਤਰਿਆਨਵੇਂ, ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਉੱਨੀ ਪੰਜੀ।
ਇਹ ਪੰਜੀ
ਦੋਵਾਂ ਨੰਬਰਾਂ ਤੇ WhatsApp ਚੱਲਦਾ।
ਦੋਵਾਂ ਨੰਬਰ ਤੇ ਜਦੋਂ ਮਰਜ਼ੀ ਫੋਨ ਕਰ ਸਕਦਾ।
ਠੀਕ ਹੈ, ਕਰੋ ਕਾਮਯਾਬ ਢਿੰਗ ਦੀ ਕਰੇਲੇ ਲਈ।
ਹਾਂਜੀ ਹਾਂ, ਕੋਈ ਗੱਲ ਨਹੀਂ।
ਸਤਿ ਸ਼੍ਰੀ ਅਕਾਲ।